ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਦਰੁਸਤ ਹੋਵੋਗੇ ਤੇ ਛੁੱਟੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਬੱਚਿਓ, ਆਪਾਂ ਤੁਹਾਡੇ navodya ਪੇਪਰ ਨੂੰ ਜਿਹੜਾ ਟਾਰਗੇਟ ਕੀਤਾ ਹੈ, ਜਵਾਹਰ navodya ਵਿਦਿਆਲਿਆ ਪ੍ਰੀਖਿਆ ਪੇਪਰ ਦੀ ਤਿਆਰੀ ਵਿੱਚ। ਬੱਚੇ, ਇਸ ਤੋਂ ਪਹਿਲਾਂ ਆਪਣੇ ਤਿੰਨ ਸੈਸ਼ਨ ਲੱਗ ਗਏ। ਆਪਾਂ ਟਾਂਕ ਸੰਖਿਆਵਾਂ, ਜਿਸਤ ਸੰਖਿਆਵਾਂ, ਪ੍ਰਾਈਮ ਨੰਬਰ, composite number, ਭਾਜ ਤੇ ਭਾਜ ਸੰਖਿਆਵਾਂ, ਇਹਨਾਂ ਬਾਰੇ ਬੱਚੇ ਪੂਰਾ ਡਿਟੇਲ 'ਚ ਪੜ੍ਹਿਆ। ਇਹਨੂੰ ਸੋਹਣਾ ਸੋਹਣਾ ਆਪਦੀ ਕਾਪੀ ਤੇ ਕਰ ਲਓ, ਭਾਵੇਂ ਤੁਸੀਂ 6ਵੀਂ ਦੇ ਪੇਪਰ ਦੀ ਤਿਆਰੀ ਕਰੀ ਜਾਂਦੇ ਹੋ ਤੇ ਭਾਵੇਂ 9ਵੀਂ 'ਚ ਐਂਟਰੈਂਸ ਦੇ ਲਈ ਤਿਆਰੀ ਕਰੀ ਜਾਂਦੇ ਹੋ। ਇਹ ਬੱਚੇ ਕੱਲੀ ਕੱਲੀ ਚੀਜ਼ ਤੁਹਾਡੇ ਕੰਮ ਆਊਗੀ। ਬੱਚੇ, ਅੱਜ ਜੋ ਅਸੀਂ ਸਿੱਖਣ ਜਾ ਰਹੇ ਹਾਂ, ਤੁਹਾਡੇ ਲਈ ਪਤਾ ਨਹੀਂ ਕਿੱਥੇ ਕਿੱਥੇ ਕੰਮ ਆਉਣਾ। ਇਸ ਲਈ ਸੋਹਣਾ ਸੋਹਣਾ ਆਪਦੀ ਕਾਪੀ ਤੇ ਕਰ ਲਓ ਤੇ ਸਿੱਖ ਜੋ। ਜੋ ਡਾਊਟ ਹੈ ਰਾਜੇ, ਕਮੈਂਟ ਸੈਕਸ਼ਨ 'ਚ ਪੁੱਛ ਲਿਓ ਜੇ, ਖੁੱਲਾ ਸੱਦਾ ਹੈ ਰਾਜੇ। ਤੇ ਆਜੋ ਫਿਰ ਸਮਾਂ ਵੇਸਟ ਨਾ ਕਰੀਏ, ਅੱਜ ਦਾ ਟੌਪਿਕ ਆਪਾਂ ਰਿਵੀਲ ਕਰ ਦਿੰਨੇ ਆ। ਅੱਜ ਦਾ ਟੌਪਿਕ ਆਪਣਾ ਭਾਜ ਯੋਗਤਾ ਸੰਬੰਧੀ ਨਿਯਮ। ਅੱਜ ਦਾ ਆਪਣਾ ਜਿਹੜਾ ਟੌਪਿਕ ਰਹੇਗਾ ਰਾਜੇ, ਉਹ ਰਹੇਗਾ ਜੀ ਭਾਜ ਯੋਗਤਾ ਸੰਬੰਧੀ ਨਿਯਮ। ਹੈਡਿੰਗ ਬਣਾ ਲਓ ਰਾਜੇ, ਭਾਜ ਯੋਗਤਾ ਨਿਯਮ, ਭਾਜ ਯੋਗਤਾ ਸੰਬੰਧੀ ਨਿਯਮ। ਲਓ ਰਾਜੇ, ਅੱਜ ਦਾ ਜਿਹੜਾ ਟੌਪਿਕ ਹੈ ਆਪਣਾ ਡਿਵੀਜ਼ੀਬਿਲਿਟੀ ਰੂਲਸ। ਆਇਓ ਰਾਜੇ, ਸੰਖਿਆ ਦੇਖਣੀ ਹੈ ਤੇ ਦੇਖਣਾ ਵੀ 2 ਦੇ ਪਹਾੜੇ ਤੇ ਆਉਂਦਾ ਕਿ ਨਹੀਂ ਆਉਂਦਾ। ਆਜੋ ਰਾਜੇ, ਫਿਰ ਸਿੱਖੀਏ ਆਪਾਂ ਡਿਵੀਜ਼ੀਬਿਲਿਟੀ ਰੂਲਸ। ਆਪਾਂ ਇਹ ਟੌਪਿਕ ਅੱਜ ਕਰਨ ਜਾ ਰਹੇ ਹਾਂ ਬੱਚੇ। ਸੰਖਿਆ ਦੇਖਣੀ ਹੈ ਕੱਲੀ। ਆਓ ਵੀ ਰਾਜੇ, 2 ਦਾ ਰੂਲ ਕੀ ਹੁੰਦਾ ਹੈ? 2 ਦਾ ਰੂਲ ਕੀ ਹੈ? 2 ਰਾਜੇ, 2 ਦਾ ਰੂਲ ਉਹੀ ਹੈ ਜਿਹੜਾ ਜਿਸਤ ਸੰਖਿਆ ਦਾ ਸੀ। ਯਾਦ ਹੈ ਕੀ ਦੱਸਿਆ ਸੀ? ਸੰਖਿਆ ਦਾ ਇਕਾਈ ਅੰਕ, ਯੂਨਿਟ ਪਲੇਸ, ਮਤਲਬ ਇਕਾਈ ਅੰਕ ਕੀ ਹੋਣਾ ਚਾਹੀਦਾ ਰਾਜੇ? ਇਕਾਈ ਅੰਕ ਕੀ ਹੋਣਾ ਚਾਹੀਦਾ ਰਾਜੇ? 0, 2, 4, 6 ਤੇ 8। ਰਾਜੇ, ਜਦੋਂ ਸੰਖਿਆ ਦਾ ਇਕਾਈ ਅੰਕ 0, 2, 4, 6, 8 ਹੋਵੇ, ਉਹ ਸੰਖਿਆ 2 ਦੇ ਪਹਾੜੇ ਤੇ ਆਊਗੀ, ਆਏਗੀ, ਯਕੀਨਨ ਆਊਗੀ ਬੱਚੇ। ਐਗਜ਼ਾਮਪਲ ਦੇਖੋ ਬੱਚੇ, ਮੈਂ ਹੁਣ ਦੇਖੋ ਬੱਚੇ ਤੁਹਾਡੇ ਸਾਹਮਣੇ ਲਿਖਤਾ 2, 3, 5, 8, 7, 6। ਸੰਖਿਆ ਜਿੰਨੀ ਮਰਜ਼ੀ ਵੱਡੀ ਹੈ, ਤੁਸੀਂ ਨਹੀਂ ਸੋਚਣਾ, ਤੁਸੀਂ ਸਿਰਫ ਇਹ ਦੇਖਣਾ ਹੈ ਇਕਾਈ ਅੰਕ ਕੀ ਹੈ ਰਾਜੇ? 2, 4, 6, 8 ਤੇ 0 ਚੋਂ ਹੈ ਨਾ, ਫਿਰ ਆਪਾਂ ਕੀ ਕਹਿ ਦਾਂਗੇ ਵੀ ਸੰਖਿਆ 2 ਦੇ ਪਹਾੜੇ ਤੇ ਆਊਗੀ। ਇੰਨਾ ਕਲੀਅਰ? ਹੋਰ ਦੇਖ ਲਓ, 7, 4, 6, 5, 8। ਬਈ ਇਕਾਈ ਅੰਕ 8 ਹੈ ਨਾ, ਆ ਵੀ 2 ਦੇ ਪਹਾੜੇ ਤੇ ਆਊਗੀ, ਆ ਵੀ 2 ਦੇ ਪਹਾੜੇ ਤੇ ਆਊਗੀ।
ਡਨ, ਓਕੇ। ਫਿਰ ਮੈਂ ਲਿਖ ਲੈਣਾ 8 9 5 4 6, 6 ਆ ਗਿਆ ਵੀ, 0 2 4 6 8, ਯਾਨੀ ਸੰਖਿਆ 2 ਦੇ ਪਹਾੜੇ ਤੇ ਆਉਣੀ ਹੈ, ਇਹ 2 ਨਾਲ ਵੰਡਣਯੋਗ ਹੈ। ਲਓ ਰਾਜੇ, ਇਹ ਵੀ ਆਏਗੀ। ਅੱਛਾ, ਜੇ ਮੈਂ ਆਹੀ ਲਿਖਦਾ 8 7 6 ਤੇ 5 ਲਿਖਦਾ ਰਾਜੇ, ਫਿਰ ਤੁਸੀਂ ਕਹਦੇ ਨਾ ਨਾ, ਇਕਾਈ ਅੰਕ, ਇਕਾਈ ਅੰਕ ਰਾਜੇ ਬਿਲਕੁਲ ਐਂਡ ਵਾਲਾ, ਫਿਰ ਇਕਾਈ ਤੋਂ ਬਾਅਦ ਦਹਾਈ, ਸੈਂਕੜਾ, ਹਜ਼ਾਰ, 10,000, ਲੱਖ। ਵੀ ਰਾਜੇ ਇਕਾਈ ਅੰਕ ਜਦੋਂ 5 ਆ ਗਿਆ, ਇਹ 2 ਦੇ ਪਹਾੜੇ ਤੇ ਨਹੀਂ ਆਉਣਾ ਰਾਜੇ। ਸੌਖਾ ਸੀ ਨਾ ਨਿਯਮ, ਕਰ ਲੋਗੇ? ਕੋਈ ਨੋਟ ਵੀ ਕਰ ਲਓ ਤੇ ਘਰੇ ਜਾ ਕੇ ਇਹਦੀ ਹੋਰ ਪ੍ਰੈਕਟਿਸ ਕਰ ਲਿਓ ਜੀ। ਅੱਛਾ, ਆ ਜਾਓ ਫਿਰ ਹੁਣ ਸੈਕਿੰਡ ਸਲਾਈਡ ਵੱਲ। 2 ਤੋਂ ਬਾਅਦ ਆਪਾਂ ਰੂਲ ਦੇਖਦੇ ਹਾਂ 5 ਦਾ। ਵੀ 2 ਦਾ, 5 ਦਾ, 10 ਦਾ ਰੂਲ ਸੌਖਾ ਹੈ, ਕਰ ਲਓ। 5 ਦਾ ਰੂਲ ਕੀ ਹੈ ਵੀ? 5 ਦਾ ਰੂਲ, 5 ਕੀ ਹੈ ਵੀ? ਇਕਾਈ ਅੰਕ ਬਈ, ਇਕਾਈ ਅੰਕ ਕੀ ਹੋਣਾ ਚਾਹੀਦਾ ਹੈ? ਇਕਾਈ ਅੰਕ ਜਿਹਨੂੰ ਅੰਗਰੇਜ਼ੀ 'ਚ ਕਹਿ ਦਿੰਦੇ ਆ ਯੂਨਿਟ ਪਲੇਸ। ਬਈ ਯੂਨਿਟ ਪਲੇਸ ਕੀ ਹੋਣਾ ਚਾਹੀਦਾ ਰਾਜੇ? 0 ਤੇ 5, 0 ਤੇ 5। ਹੁਣ ਸੌਖਾ ਹੀ ਹੈ ਕੰਮ, ਤੁਸੀਂ 5 ਦਾ ਪਹਾੜਾ ਦੇਖਦੇ ਹੋ ਨਾ, 5, 10, 15, 20, 25, 30, 35, 40, 45, 50। ਦੇਖੋ ਰਾਜੇ, ਜਿਹੜਾ ਇਕਾਈ ਅੰਕ 0 ਤੇ 5 ਹੈ, 0 ਤੇ 5, ਇਸ ਤੋਂ ਇਲਾਵਾ ਤਾਂ ਬਦਲੇ ਹੀ ਨਹੀਂ। ਜਦੋਂ ਬਦਲੇ ਹੀ ਨਹੀਂ, ਫਿਰ ਤੁਸੀਂ ਕਾਹਤੋਂ ਪੰਗਾ ਲੈਣਾ? ਆ ਜਾਓ ਫਿਰ ਇਕਾਈ ਅੰਕ, ਐਗਜ਼ਾਮਪਲ ਲਓ ਰਾਜੇ, ਉਦਾਹਰਨ ਲਓ। ਲਓ ਵੀ 8 5 4 3 5, ਇਕਾਈ ਅੰਕ ਕੀ ਹੈ ਰਾਜੇ? 5। ਤਾਂ ਸੰਖਿਆ 5 ਦੇ ਪਹਾੜੇ ਤੇ ਆਉਣੀ ਹੈ। ਆ ਜਾਓ ਵੀ 7 8 9 6 0, ਇਕਾਈ ਅੰਕ ਕੀ ਹੈ ਰਾਜੇ? 0। ਆ ਜਾਓ, ਇਸ ਤੋਂ ਇਲਾਵਾ ਕੁਛ ਮਰਜ਼ੀ ਹੋਵੇ, ਇਕਾਈ ਅੰਕ ਕੁਛ ਵੀ ਆ ਜੇ, ਉਹ 5 ਦੇ ਪਹਾੜੇ ਤੇ ਨਹੀਂ ਆਉਣਾ। ਆ ਜਾਓ ਫਿਰ, ਆ ਜਾਓ, ਕੁਛ ਵੀ ਲਿਖਿਆ ਹੋਵੇ, ਇੱਥੇ ਇੱਕ ਲਿਖਤਾ ਨਾ ਵੀ, ਇਹ 5 ਦੇ ਪਹਾੜੇ ਤੇ ਆਊਗਾ, 5 ਦੇ ਪਹਾੜੇ ਤੇ ਆਊਗਾ, ਇਹ 5 ਦੇ ਪਹਾੜੇ ਤੇ ਨਹੀਂ ਆਉਣਾ ਰਾਜੇ। 10 ਦਾ ਰੂਲ ਵੀ ਸੌਖਾ ਹੀ ਹੈ। 10 ਦਾ ਕੀ ਹੈ? ਇਕਾਈ ਅੰਕ, ਇਕਾਈ ਅੰਕ, ਇਕਾਈ ਅੰਕ ਬਾਈ ਯੂਨਿਟ ਪਲੇਸ। ਯੂਨਿਟ ਪਲੇਸ ਕੀ ਹੋਣੀ ਚਾਹੀਦੀ ਹੈ? ਯੂਨਿਟ ਪਲੇਸ 0 ਹੋਣੀ ਚਾਹੀਦੀ ਹੈ। ਆ ਲੋ, ਚੱਕਰ ਹੀ ਖਤਮ ਹੋ ਗਿਆ। 2 ਦੇ ਲਈ ਕੀ ਸੀਗਾ ਇਕਾਈ ਅੰਕ? 0, 2, 4, 6, 8। 5 ਦੇ ਲਈ 0 ਤੇ 5, 10 ਦੇ ਲਈ ਕੱਲੀ 0। ਇਕਾਈ ਅੰਕ 0 ਤੇ 10 ਦੇ ਪਹਾੜੇ ਤੇ ਆਊ, ਅਦਰਵਾਈਜ਼ ਨਹੀਂ ਆਉਣਾ ਵੀ, ਹਨਾ? ਚਲੋ ਵੀ ਦੇਖੋ ਵੀ 8 7 6 5 4 0, ਯੈਸ, 2 ਦੇ ਪਹਾੜੇ ਤੇ ਆਊਗਾ ਵੀ, 1 10 ਦੇ ਪਹਾੜੇ ਤੇ, ਯੈਸ, ਕਿਉਂਕਿ ਇਹਦਾ ਇਕਾਈ ਅੰਕ ਕੀ ਹੈ? 0। ਹੁਣ ਇੱਥੇ ਆ ਜੇ 8 9 4 3 1 7, ਕੁਛ ਮਰਜ਼ੀ ਆ ਜੇ, ਇਕਾਈ ਅੰਕ ਕੁਛ ਵੀ ਆ ਜੇ, 0 ਤੋਂ ਇਲਾਵਾ ਆ ਗਿਆ ਨਾ, ਉਹ 10 ਦੇ ਪਹਾੜੇ ਤੇ ਨਹੀਂ ਆਉਣਾ। ਮੈਨੂੰ ਲੱਗਦਾ ਵੀ ਬੜਾ ਸੌਖਾ ਕੰਮ ਹੈ, ਹਨਾ? ਕਰ ਲਓਗੇ, ਐਡੇ ਸਿਆਣੇ ਬੱਚੇ ਆ ਸਾਡੇ, ਹਨਾ? ਚਲੋ ਵੀ ਆ ਜਾਓ ਹੁਣ ਫਿਰ। 2 ਦਾ ਰੂਲ ਹੋ ਗਿਆ, 5 ਦਾ ਹੋ ਗਿਆ, 10 ਦਾ ਹੋ ਗਿਆ। 3 ਦਾ ਤੇ 9 ਦਾ ਰੂਲ ਸਮਝੋ ਰਾਜੇ। 3 ਦਾ ਰੂਲ, 3 ਅੰਕਾਂ ਦਾ ਜੋੜ, ਧਿਆਨ ਨਾਲ ਸੁਣਿਓ ਜੀ, ਅੰਕਾਂ ਦਾ ਜੋੜ 3 ਦਾ ਭਾਜਕ ਹੋਵੇ, 3 ਦਾ ਭਾਜਕ ਹੋਵੇ। ਅੱਛਾ ਬੋਲੋ, sum of digits, sum of digits, ਅੰਕਾਂ ਦਾ ਜੋੜ ਕੀ ਹੋਣਾ ਚਾਹੀਦਾ ਹੈ? ਡਿਵੀਜ਼ੀਬਲ ਬਾਏ 3, 3 ਦੇ ਪਹਾੜੇ ਤੇ ਆਉਣ ਵਾਲਾ ਹੋਵੇ। ਕਰਕੇ ਦੇਖੋ ਹੁਣ ਫਿਰ। ਚਲੋ ਵੀ ਸੰਖਿਆ ਲਿਖੋ 3 9 6 1 2, ਆ ਲਿਖਤਾ। ਕੀ ਇਹ ਸੰਖਿਆ 3 ਦੇ ਪਹਾੜੇ ਤੇ ਆਉਂਦੀ ਹੈ? ਕੋਈ ਗੱਲ ਨਹੀਂ ਵੀ ਮੈਂ ਕਰਕੇ ਦੇਖ ਲੈਣਾ। ਚਲੋ ਵੀ ਆਪਾਂ ਜੋੜ ਕਰਕੇ ਦੇਖਦੇ ਹਾਂ। 3 9 6 1 2, ਜੋੜ ਕਰਕੇ ਦੇਖੋ ਵੀ 3 ਤੇ 9 12, 12 ਤੇ 6 18, 18 ਤੇ 1 19, 19 ਤੇ 2 21। ਰਾਜੇ ਜੋੜ ਕੀ ਬਣ ਗਿਆ? 21। 21 3 ਦੇ ਪਹਾੜੇ ਤੇ ਆਉਂਦਾ? ਹਾਂ, 3 7 21, 3 ਦੇ ਪਹਾੜੇ ਤੇ ਆਉਂਦਾ ਨਾ? ਯੈਸ, ਜੇ ਆਉਂਦਾ ਇਹ ਸੰਖਿਆ ਵੀ 3 ਦੇ ਪਹਾੜੇ ਤੇ ਆਊਗੀ, ਇਹ ਸੰਖਿਆ 3 ਦੇ ਪਹਾੜੇ ਤੇ ਆਉਣੀ ਹੈ। ਚਲੋ ਹੋਰ ਦੇਖਦੇ ਹਾਂ। 8 2 1 4 3, ਮੇਰੇ ਮਨ 'ਚ ਜੋ ਨੰਬਰ ਆਈ ਉਹਨੇ ਦੇਖੀ ਜਾਂਦਾ। ਚਲੋ ਚੈੱਕ ਕਰਕੇ ਦੇਖਦੇ ਹਾਂ। 8 2 1 4 3, ਜੋੜ ਕਰਕੇ ਦੇਖੋ ਰਾਜੇ। 8 ਤੇ 2 10, 10 ਤੇ 1 11, 11 ਤੇ 4 15, 15 ਤੇ 3, 15 3 18। ਦੁਬਾਰਾ ਦੇਖੀਏ ਵੀ, ਦੁਬਾਰਾ ਚੈੱਕ ਕਰੋ ਵੀ 10, 10 ਤੇ 18, ਆ ਲਓ ਵੀ 18 ਵੀ 3 ਦੇ ਪਹਾੜੇ ਤੇ ਆਉਂਦਾ ਵੀ, ਇਹ ਸੰਖਿਆ ਵੀ 3 ਦੇ ਪਹਾੜੇ ਤੇ ਆਊਗੀ। ਤੁਸੀਂ ਭਾਗ ਕਰਕੇ ਦੇਖ ਲਿਓ ਜੇ। ਅੱਛਾ ਫਿਰ ਦੇਖੋ 3 9 1 5 7, ਚਲੋ ਚੈੱਕ ਕਰਦੇ ਹਾਂ। 3 9 1 5 7, ਜੋੜ ਕਰਕੇ ਦੇਖੋ ਰਾਜੇ। 3 ਤੇ 9 12, 12 ਤੇ 1 13, 13 5 18, 18 7 25, 25 3 ਦੇ ਪਹਾੜੇ ਤੇ ਨਹੀਂ ਆਉਂਦਾ, ਇਹ ਸੰਖਿਆ 3 ਦੇ ਪਹਾੜੇ ਤੇ ਨਹੀਂ ਆਊਗੀ ਰਾਜੇ। ਸੌਖਾ ਹੈ ਨਾ ਕੰਮ? ਕਿੰਨਾ ਤਾਂ ਸੌਖਾ ਹੈ ਰਾਜੇ। ਚਲੋ ਚੈੱਕ ਕਰਦੇ ਹਾਂ, ਚੈੱਕ ਕਰਦੇ ਹਾਂ 9 ਦਾ ਰੂਲ। 9 ਦਾ ਰੂਲ ਵੀ ਸੌਖਾ ਹੀ ਹੈ ਰਾਜੇ। ਕਹਿੰਦੇ ਅੰਕਾਂ ਦਾ ਜੋੜ ਅੰਕਾਂ ਦਾ ਜੋੜ ਕੀ ਹੋਣਾ ਚਾਹੀਦਾ ਰਾਜੇ? ਅੰਕਾਂ ਦਾ ਜੋੜ ਕੀ ਹੋਣਾ ਚਾਹੀਦਾ ਰਾਜੇ? 9 ਦਾ ਭਾਜਕ ਹੋਵੇ, 9 ਦਾ ਭਾਜਕ ਹੋਵੇ। ਇਹ ਤਾਂ ਕੰਮ ਹੋਰ ਵੀ ਸੌਖਾ ਹੋ ਗਿਆ ਰਾਜੇ। ਚਲੋ ਚੈੱਕ ਕਰਦੇ ਆ ਫਿਰ ਆਪਾਂ ਆਪਦੇ ਵੱਲੋਂ। ਮੈਂ ਲਿਖ ਲੈਣਾ 1 8 2 3 4, ਆਪਦੇ ਵੱਲੋਂ ਲਿਖਤਾ ਮੈਂ। ਚੈੱਕ ਕਰੋ, 1 ਤੇ 8, ਹਲੋ ਰਾਜੇ ਜੋੜ ਕਰ ਲਓ, 1 8 2 3 4। ਚੈੱਕ ਕਰਕੇ ਦੇਖੋ, 9 9 ਤੇ 2 11, 11 3 14, 14 4 18, 18 ਰਾਜੇ 9 ਦੇ ਪਹਾੜੇ ਤੇ ਆਉਂਦਾ ਹੈ। ਇਹ ਸੰਖਿਆ ਵੀ 9 ਦੇ ਪਹਾੜੇ ਤੇ ਆਊਗੀ, ਤੁਸੀਂ ਡਿਵਾਈਡ ਕਰਕੇ ਦੇਖ ਲਿਓ ਜੀ, ਠੀਕ ਹੈ। ਚਲੋ ਮੈਂ ਲਿਖ ਲੈਣਾ 3 9 4, ਇਹਨਾਂ ਲਿਖਤਾ ਰਾਜੇ, ਠੀਕ ਹੈ। 3 ਤੇ 9, ਆ ਲਓ ਤੁਹਾਡੇ ਤਰੀਕੇ ਨਾਲ ਲਿਖ ਲੈਂਦੇ ਆ। ਆ ਲਓ ਰਾਜੇ, ਆ ਲਓ, ਦੇਖੋ ਵੀ ਹੁਣ 3 ਤੇ 9 12, 12 4 16, 16 ਤੇ 6 22, 22 ਤੇ 1 23। ਰਾਜੇ ਜੋੜ ਕੀ ਬਣ ਗਿਆ? 23। 23 9 ਦੇ ਪਹਾੜੇ ਤੇ ਨਹੀਂ ਆਉਂਦਾ, ਸੰਖਿਆ 9 ਦੇ ਪਹਾੜੇ ਤੇ ਨਹੀਂ ਆਉਣੀ। ਗੱਲ ਹੀ ਖਤਮ ਹੋ ਗਈ। ਸੌਖਾ ਸੀ ਨਾ ਕੰਮ? ਸੌਖਾ ਹੈ ਨਾ? ਫਿਰ ਐਂ ਕਰੋ, ਹੁਣ ਆਪਾਂ ਇਹ ਚੋਂ ਦੇਖਦੇ ਹਾਂ ਪੇਪਰ 'ਚ ਕੁਐਸਚਨ ਕਿਵੇਂ ਬਣਦੇ ਆ। ਰਾਜੇ ਮੇਰਾ 3 ਦਾ ਰੂਲ ਵੀ ਹੋ ਗਿਆ ਤੇ 9 ਦਾ ਰੂਲ ਵੀ ਹੋ ਗਿਆ, ਪੇਪਰ 'ਚ ਕੁਐਸਚਨ ਕਿਵੇਂ ਬਣੂਗਾ ਮੈਂ ਅੱਗੇ ਦੇਖਦਾ। ਰਾਜੇ ਦੇਖੋ, ਸੰਖਿਆ 2 3 5 ਸਟਾਰ 6, ਸਮਝ ਆ ਗਈ ਗੱਲ? ਆ ਸੰਖਿਆ 2 3 5 ਸਟਾਰ ਤੇ 6 ਵਿੱਚ ਸਟਾਰ ਦੀ ਥਾਂ ਤੇ ਕੀ ਲਿਖਿਆ ਜਾਵੇ, ਕੀ ਲਿਖਿਆ ਜਾਵੇ ਕਿ ਸੰਖਿਆ 9 ਨਾਲ ਵੰਡੀ ਜਾ ਸਕੇ। ਹੁਣ ਰਾਜੇ ਕੁੱਲ ਮਿਲਾ ਕੇ ਤੁਹਾਨੂੰ 9 ਦਾ ਰੂਲ ਪਤਾ ਹੋਣਾ ਚਾਹੀਦਾ ਸੀਗਾ, ਠੀਕ ਹੈ। ਤੁਸੀਂ ਕੀ ਦੇਖੋਗੇ, ਆਪਸ਼ਨ ਆ ਗਈ, ਮੰਨ ਕੇ ਚੱਲੋ 1 2 3 ਤੇ ਡੀ ਆਪਸ਼ਨ ਆ ਗਈ ਰਾਜੇ 4। ਹੁਣ ਦੇਖੋ ਤੁਸੀਂ ਕੀ ਕਰਨਾ ਹੈ, ਆ ਸੰਖਿਆ ਲਿਖੋ 2 3 5 ਆ ਜਗ੍ਹਾ ਡੈਸ਼ ਹੈਗੀ ਹੈ ਤੇ ਪਲੱਸ 6 ਰਾਜੇ। ਸਮਝ ਆ ਗਈ ਗੱਲ? ਤੁਸੀਂ ਦੇਖਿਆ 2 ਤੇ 3, 2 ਤੇ 3 5, 5 ਤੇ 5 10, 10 ਤੇ 6 16, 16 ਜੋੜ ਤਾਂ ਬਣਿਆ ਪਿਆ ਰਾਜੇ।
ਆਪਾਂ ਨੂੰ 9 ਦਾ ਗੁਣਜ ਚਾਹੀਦਾ, 9 ਦੇ ਪਹਾੜੇ ਤੇ ਆਉਣ ਵਾਲੀ ਸੰਖਿਆ। 16 ਜੋੜ ਤਾਂ ਮੇਰੇ ਕੋਲ ਬਣਿਆ ਪਿਆ, ਤੇ ਜੇ ਰਾਜੇ ਮੈਂ ਦੋ ਹੋਰ ਲਿਖਦਾ, 16 ਤੇ 2 18, 18 9 ਦੇ ਪਹਾੜੇ ਤੇ ਆਉਂਦਾ ਨਾ, ਤਾਂ ਰਾਜੇ ਮੇਰਾ ਆਨਸਰ ਬਣ ਜੂਗਾ, ਮੈਂ ਇੱਥੇ 2 ਲਿਖੂੰਗਾ ਰਾਜੇ। ਕਿਉਂ? ਕਿਉਂਕਿ ਅੰਕਾਂ ਦਾ ਜੋੜ ਕੀ ਬਣ ਜੂਗਾ? 18 ਬਣ ਜੂਗਾ ਰਾਜੇ। ਇੱਕ ਹੋਰ ਸਮ ਕਰਕੇ ਦੇਖੀਏ, ਇੱਕ ਸਮ ਕਰਕੇ ਦੇਖੀਏ। ਆ ਜਾਓ ਫਿਰ ਇੱਕ ਸਮ ਹੋਰ ਕਰਕੇ ਦੇਖਦੇ ਆ। ਆ ਪਹਿਲਾ ਸਵਾਲ ਆ ਗਿਆ ਰਾਜੇ। ਦੂਜਾ ਸਵਾਲ ਦੇਖੋ ਰਾਜੇ, ਸੰਖਿਆ ਦਿੱਤੀ ਹੈ ਰਾਜੇ 5 7 6 9, ਆ ਸਟਾਰ ਦੇਤਾ ਰਾਜੇ, ਐਂਡ ਤੇ ਦੇਤਾ। ਹੁਣ ਦੀ ਥਾਂ ਤੇ ਕੀ ਲਿਖਿਆ ਜਾਵੇ, ਕੀ ਲਿਖਿਆ ਜਾਵੇ ਕਿ ਸੰਖਿਆ 9 ਨਾਲ ਵੰਡੀ ਜਾ ਸਕੇ, 9 ਨਾਲ ਵੰਡੀ ਜਾ ਸਕੇ, 9 ਨਾਲ ਵੰਡੀ ਜਾ ਸਕੇ। ਠੀਕ ਹੈ ਰਾਜੇ। ਹੁਣ ਦੇਖੋ ਆਪਸ਼ਨ ਦੇ ਦੇਣਾ 0 1 2 ਤੇ ਡੀ ਆਪਸ਼ਨ ਹੈ ਰਾਜੇ 3। ਜੋੜ ਕਰਕੇ ਦੇਖੋ, ਹੁਣ ਆਪ ਹੀ ਕਰਕੇ ਦੇਖੋ ਰਾਜੇ। ਮੈਂ ਦੇਖ ਲਿਆ 5 7 6 9 ਡੈਸ਼, ਜੋੜ ਕਰਕੇ ਦੇਖੋ 12, 5 ਤੇ 7 12, 12 ਤੇ 6 18, 18 ਤੇ 18 ਤੇ 9, 18 ਤੇ 9 27। ਆ ਲੋ ਰਾਜੇ, 27 ਜੋੜ ਤਾਂ ਬਣਿਆ ਪਿਆ। ਜੇ 0 ਐਡ ਕਰ ਦੋ, ਜੋੜ ਤਾਂ 27 ਰਹੂਗਾ ਨਾ, 9 ਦੇ ਪਹਾੜੇ ਤੇ ਆਈ ਜਾਂਦਾ, ਜਦੋਂ ਆਪਾਂ ਨੂੰ ਪੰਗਾ ਲੈਣ ਦੀ ਲੋੜ ਹੀ ਨਹੀਂ ਹਨਾ। ਆਪਾਂ ਕੀ ਕਰਾਂਗੇ, ਇੱਥੇ 0 ਲਿਖ ਦਾਂਗੇ ਰਾਜੇ। ਪੂਰੀ ਸੰਖਿਆ ਕੀ ਬਣ ਜੂਗੀ? 5 7 6 6 9 0। ਆ ਸੰਖਿਆ 9 ਦੇ ਪਹਾੜੇ ਤੇ ਆਊਗੀ ਰਾਜੇ। ਠੀਕ ਹੈ ਰਾਜੇ। ਮੇਰੇ ਅਕੋਰਡਿੰਗ ਹੁਣ ਤੁਹਾਨੂੰ 2 ਦਾ ਰੂਲ ਵੀ ਸਮਝ ਆ ਗਿਆ, ਤੁਹਾਨੂੰ 3 ਦਾ ਵੀ ਆ ਗਿਆ, ਉਸ ਤੋਂ ਬਾਅਦ 5 ਦਾ ਵੀ ਆ ਗਿਆ, ਉਸ ਤੋਂ ਬਾਅਦ 9 ਦਾ ਵੀ ਆ ਗਿਆ ਤੇ 10 ਦਾ ਵੀ ਆ ਗਿਆ। ਹੁਣ ਰਾਜੇ ਵਾਰੀ ਆ ਗਈ 4 ਦੀ ਤੇ 8 ਦੀ। ਬੜਾ ਸੌਖਾ ਕੰਮ ਹੈ ਰਾਜੇ, ਬੜਾ ਹੀ ਸੌਖਾ ਕੰਮ ਹੈ। ਤੁਸੀਂ ਕੀ ਕਰਨਾ ਹੈ, 4 ਦਾ ਰੂਲ ਦੇਖੋ ਪਹਿਲਾਂ। 4 ਇਕਾਈ ਤੇ ਦਹਾਈ, ਇਕਾਈ ਤੇ ਦਹਾਈ ਅੰਕਾਂ ਤੋਂ ਬਣੀ ਸੰਖਿਆ। ਮੈਂ ਬੋਲ ਦਿੰਨਾ, ਅੰਕਾਂ ਤੋਂ ਬਣੀ ਸੰਖਿਆ, ਬਣੀ ਸੰਖਿਆ ਜਾਂ ਤਾਂ 4 ਦਾ ਗੁਣਜ ਹੋਵੇ, ਜਾਂ ਤਾਂ 4 ਦਾ ਗੁਣਜ ਹੋਵੇ, ਜਾਂ ਦੋ ਜ਼ੀਰੋਆਂ ਹੋਣ। ਬਸ, ਔਖਾ ਹੈ ਹੀ ਨਹੀਂ ਕੰਮ। ਚਲੋ ਆਪਾਂ ਕਰਕੇ ਦੇਖਦੇ ਹਾਂ। ਐਗਜ਼ਾਮਪਲ ਲਈਏ, 7 8 9 4 5 6, ਸੰਖਿਆ ਏਡੀ ਵੱਡੀ ਆ ਗਈ। ਤੁਸੀਂ ਸਾਰੀ ਸੰਖਿਆ ਨਾਲ ਪੰਗਾ ਲੈਣਾ ਹੀ ਨਹੀਂ ਰਾਜੇ। ਇਕਾਈ ਤੇ ਦਹਾਈ ਤੋਂ ਕਿਹੜੀ ਬਣਾਏ? 56। 56 4 ਦੇ ਪਹਾੜੇ ਤੇ ਆਉਂਦਾ ਆਉਂਦਾ ਵੈਸੇ ਰਾਜੇ, ਪਰ ਤੁਹਾਡੇ ਤਰੀਕੇ ਨਾਲ ਕਰ ਦਿੰਦਾ। 4 ਏਕਮ 4, 4 ਚੌਕਾ 16। ਆ ਲੋ ਰਾਜੇ, ਪੂਰੀ ਤਰ੍ਹਾਂ ਵੰਡਿਆ ਜਾ ਰਿਹਾ ਹੈ। ਇਹ ਸੰਖਿਆ 4 ਦੇ ਪਹਾੜੇ ਤੇ ਆਊਗੀ। ਹੋਰ ਦੇਖੋ, 9 8 7 2 4, 24 ਬਣੀ ਜਾਂਦਾ ਨਾ? 24 ਬਣਿਆ ਨਾ? ਆ ਲੋ, ਇਕਾਈ ਤੇ ਦਹਾਈ ਤੋਂ ਕੀ ਬਣੀ ਜਾਂਦਾ ਰਾਜੇ? 24। ਤੇ 24 4 ਦੇ ਪਹਾੜੇ ਤੇ ਆਉਂਦਾ ਹੈ। 4 1 4, 4 ਦੂਣੀ 8, 4 ਤੀਆ 12, 4 ਚੌਕ 16, 4 5 20, 4 6 24, 24 ਤਾਂ ਆਉਂਦਾ ਹੈ। ਆ ਸੰਖਿਆ ਵੀ ਆਏਗੀ। ਆ ਜਾਓ ਫਿਰ ਇੱਕ ਹੋਰ, 5 4 3 00। ਰਾਜੇ, ਜੇ ਐਂਡ ਤੇ ਦੋ ਜ਼ੀਰੋਆਂ ਆ ਗਈਆਂ ਨਾ, ਫਿਰ ਸੋਚਣਾ ਹੀ ਨਹੀਂ, ਫਿਰ ਉਹ ਤਾਂ 2 ਦੇ ਪਹਾੜੇ ਤੇ, 4 ਦੇ ਪਹਾੜੇ ਤੇ ਆਉਣਾ ਹੀ ਆਉਣਾ ਹੈ, ਆਏਗਾ। ਅੱਛਾ, ਹੁਣ ਦੇਖੋ, ਇਹ ਆ ਲੋ, 30 ਲਿਖਿਆ ਆ ਗਿਆ। 30 4 ਦੇ ਪਹਾੜੇ ਤੇ ਆਉਂਦਾ ਹੀ ਨਹੀਂ, ਇਸ ਕਰਕੇ ਇਹ ਸੰਖਿਆ 4 ਦੇ ਪਹਾੜੇ ਤੇ ਨਹੀਂ ਆਉਣੀ। ਮੈਨੂੰ ਲੱਗਦਾ 4 ਦਾ ਰੂਲ ਸੌਖਾ ਵੀ, ਕਰ ਲਓਗੇ? ਕਰ ਲਓਗੇ? ਹਾਂ, ਐਂ ਕਰਨਾ ਫਿਰ ਆਪਾਂ। 4 ਦਾ ਰੂਲ ਵੀ ਹੋ ਗਿਆ, 8 ਦਾ ਰੂਲ ਦੇਖੋ ਰਾਜੇ। ਰੂਲ ਆ ਗਿਆ 8 ਦਾ। 4 ਦੇ ਵਿੱਚ ਆਪਾਂ ਅਖੀਰਲੇ ਦੋ ਅੰਕ ਦੇਖਦੇ ਸੀ, 8 ਦੇ ਵਿੱਚ ਆਪਾਂ ਅਖੀਰਲੇ ਤਿੰਨ ਅੰਕ ਦੇਖਾਂਗੇ। ਤਿੰਨ ਅੰਕਾਂ ਤੋਂ ਬਣੀ ਸੰਖਿਆ। ਆਜੋ ਰਾਜੇ, ਇਕਾਈ, ਦਹਾਈ, ਇਕਾਈ, ਦਹਾਈ ਤੇ ਸੈਂਕੜਾ, ਤੇ ਸੈਂਕੜਾ ਅੰਕਾਂ ਤੋਂ ਬਣੀ ਸੰਖਿਆ, ਤੋਂ ਬਣੀ ਸੰਖਿਆ, ਬਣੀ ਸੰਖਿਆ ਜਾਂ ਤਾਂ 8 ਦਾ ਗੁਣਜ ਹੋਵੇ, ਕਿਉਂਕਿ ਗੱਲ ਹੁਣ 8 ਦੀ ਚੱਲੀ ਜਾਂਦੀ ਹੈ, ਜਾਂ ਤਿੰਨ ਜ਼ੀਰੋਆਂ ਹੋਣ। ਬਸ ਗੱਲ ਹੀ ਖਤਮ ਹੋ ਗਈ। ਚਲੋ ਦੇਖੋ, ਐਗਜ਼ਾਮਪਲ ਪਹਿਲੀ, 7 5 4 3 2, 7 5 4 3 2। ਚਲੋ ਆਪਾਂ ਡਿਵਾਈਡ ਕਰਕੇ ਦੇਖਦੇ ਹਾਂ। ਤਿੰਨ ਅੰਕਾਂ ਤੋਂ ਬਣੀ ਸੰਖਿਆ, ਤਿੰਨ ਅੰਕਾਂ ਤੋਂ ਬਣੀ ਸੰਖਿਆ 432 8 ਦੇ ਪਹਾੜੇ ਤੇ ਆਉਂਦਾ ਵੀ 8 5 40, 3 2, 8 ਚੌਕ 32। ਲਓ ਵੀ, ਇਹ ਤਾਂ 5 ਦੇ ਪਹਾੜੇ, 8 ਦੇ ਪਹਾੜੇ ਤੇ ਆਈ ਜਾਂਦਾ ਹੈ, ਇਸ ਕਰਕੇ ਇਹ ਸੰਖਿਆ 8 ਦੇ ਪਹਾੜੇ ਤੇ ਆਊਗੀ। ਅੱਛਾ ਦੇਖੋ, 3 9 6, ਆ ਗਈਆਂ ਆਪਣੀਆਂ ਤਿੰਨ ਜ਼ੀਰੋਆਂ, ਤਿੰਨ ਜ਼ੀਰੋਆਂ ਵੀ, ਤਿੰਨ ਜ਼ੀਰੋਆਂ ਤਾਂ ਗੱਲ ਹੀ ਖਤਮ ਹੋ ਗਈ ਵੀ ਇਹ ਤਾਂ 8 ਦੇ ਪਹਾੜੇ ਤੇ ਆਊਗੀ।
ਸੌਖਾ ਹੈ ਕੰਮ, ਸੌਖਾ ਹੈ ਨਾ, ਕਰ ਲੋਗੇ? ਹਾਂ, ਐਸੇ ਤਰੀਕੇ ਨਾਲ ਤੁਸੀਂ ਰਾਜੇ 3 ਅੰਕ ਦੇਖਣੇ ਹੈ 8 ਦੇ ਲਈ। ਪ੍ਰੈਕਟਿਸ ਕਰ ਲਿਓ ਰਾਜੇ, practice makes a man perfect. ਮੈਂ ਦੇਖ ਲਿਆ ਵੀ 2 ਦਾ ਰੂਲ ਆਉਂਦਾ ਹੈ, 3 ਦਾ ਵੀ ਆਉਂਦਾ ਹੈ, ਹੁਣ 4 ਦਾ ਵੀ ਆਉਂਦਾ ਹੈ, 5 ਦਾ ਵੀ ਆਉਂਦਾ ਹੈ, 8 ਦਾ ਆਉਂਦਾ ਹੈ, 10 ਦਾ ਆਉਂਦਾ ਹੈ। ਰਾਜੇ ਰੂਲ ਰਹਿ ਗਿਆ 6 ਦਾ। 6 ਦਾ ਸਿੱਖੋ ਰਾਜੇ। 6 ਦਾ ਰੂਲ ਕੀ ਹੈ? 6 ਦਾ ਬਾਹਲਾ ਹੀ ਸੌਖਾ ਕੰਮ ਹੈ ਰਾਜੇ। 6 ਕੀ ਹੈ? ਸੰਖਿਆ 2 ਤੇ 3 ਦੇ ਪਹਾੜੇ ਤੇ ਆਉਂਦੀ ਹੋਵੇ, 2 ਤੇ 3 ਦੇ ਪਹਾੜੇ ਤੇ ਆਉਂਦੀ ਹੋਵੇ, 2 ਤੇ 3। ਆਪਾਂ ਰਾਜੇ 9 ਦਾ ਰੂਲ ਵੀ ਕਰ ਲਿਆ ਵੈਸੇ, ਹਨਾ, 9 ਦਾ ਰੂਲ ਵੀ ਕਰ ਲਿਆ। ਅੱਛਾ, ਕੋਈ ਸੰਖਿਆ ਹੈ, ਆ ਲਓ ਰਾਜੇ, 2 ਦੀ ਸ਼ਰਤ ਪੂਰੀ ਕਰੀ ਜਾਂਦੀ ਹੈ, ਸੰਖਿਆ 2 ਦੇ ਪਹਾੜੇ ਤੇ ਆਈ ਜਾਂਦੀ ਹੈ। ਹਾਂ, 2 ਦੇ ਲਈ ਆਪਾਂ ਸਿਰਫ ਅਖੀਰਲਾ ਅੰਕ ਦੇਖਦੇ ਸੀ, 0 2 4 6 8, ਹਾਂ 2 ਦਿੱਤਾ ਹੈ ਨਾ। ਚਲੋ 3 ਦੇ ਪਹਾੜੇ ਤੇ ਆਉਂਦੀ ਹੈ। 3 ਦੇ ਲਈ ਕੀ ਸੀਗਾ? ਅੰਕਾਂ ਦਾ ਜੋੜ ਕਰੋ, 3 ਦੇ ਪਹਾੜੇ ਤੇ ਆਉਂਦਾ ਕਿ ਨਹੀਂ ਆਉਂਦਾ? ਅੰਕਾਂ ਦਾ ਜੋੜ ਵੀ 3 ਤੇ 8, ਹਾਂ 11, 11 ਤੇ 4, 11 ਤੇ 4 15, 15 ਤੇ 3 18, 18 ਤੇ 2 20। ਅਰੇ 20 ਤਾਂ 2 3 ਦੇ ਪਹਾੜੇ ਤੇ ਆਉਂਦਾ ਹੀ ਨਹੀਂ। ਅੱਛਾ, 3 ਤੇ ਨਹੀਂ ਆਉਂਦਾ, ਦੋਨਾਂ ਤੇ ਆਉਣਾ ਚਾਹੀਦਾ ਸੀ ਜੇ 6 ਤੇ ਲਿਆਉਣਾ ਹੈ। ਗੱਲ ਖਤਮ ਹੋ ਗਈ। ਇਹ 6 ਦੇ ਪਹਾੜੇ ਤੇ ਆਉਂਦਾ ਹੀ ਨਹੀਂ, ਕਿਉਂਕਿ 2 ਦੇ ਪਹਾੜੇ ਤੇ ਤਾਂ ਆਈ ਜਾਂਦਾ ਹੈ, 3 ਦੇ ਪਹਾੜੇ ਤੇ ਨਹੀਂ ਆਈ ਜਾਂਦਾ, ਹਨਾ। ਇੱਕ ਹੋਰ ਦੇਖੋ, 5 4 6 3 6 3, ਉਸ ਤੋਂ ਬਾਅਦ 6 ਲਿਖ ਦੋ ਰਾਜੇ। ਹੁਣ ਦੇਖੋ ਜੋੜ ਕਰਕੇ, ਪਹਿਲਾਂ ਤਾਂ ਦੇਖੋ 2 ਦੇ ਪਹਾੜੇ ਤੇ ਆਉਂਦਾ ਹੈ, ਤੁਸੀਂ ਕਹੋਗੇ ਸਰ 2 ਦੇ ਪਹਾੜੇ ਤੇ ਆਈ ਜਾਂਦਾ ਕਿਉਂਕਿ ਇਕਾਈ ਅੰਕ 6 ਆ ਗਿਆ, 0 2 4 6 8 ਦੇ ਵਿੱਚੋਂ ਹੈ। ਹੁਣ ਦੇਖੋ ਅੰਕਾਂ ਦਾ ਜੋੜ 9, 5 ਤੇ 4 9, 9 ਤੇ 6 15, 9 ਤੇ 6 15, 15 ਤੇ 3 18, 18 ਤੇ 6 24, 24 ਤਾਂ 3 ਦੇ ਪਹਾੜੇ ਤੇ ਆਉਂਦਾ ਹੈ। ਲਓ ਵੀ ਇਹ ਸੰਖਿਆ 2 ਦੇ ਪਹਾੜੇ ਤੇ ਵੀ ਆਈ ਜਾਂਦੀ ਹੈ, 3 ਦੇ ਪਹਾੜੇ ਤੇ ਵੀ ਆਈ ਜਾਂਦੀ ਹੈ, ਇਹ ਸੰਖਿਆ 6 ਦੇ ਪਹਾੜੇ ਤੇ ਆਏਗੀ, ਆਏਗੀ। ਨੋਟ ਕਰ ਲਓ ਇਸ ਨੂੰ, ਇਹ ਸੰਖਿਆ 6 ਦੇ ਪਹਾੜੇ ਤੇ ਆਏਗੀ ਰਾਜੇ। ਠੀਕ ਹੈ ਰਾਜੇ, ਕਲੀਅਰ? ਹੁਣ ਰਾਜੇ ਕਿਹੜਾ ਰੂਲ ਰਹਿ ਗਿਆ? 2 ਵੀ ਹੋ ਗਿਆ, 3 ਵੀ ਹੋ ਗਿਆ, 4 ਵੀ ਹੋ ਗਿਆ, 5 ਵੀ ਹੋ ਗਿਆ, 6 ਵੀ ਹੋ ਗਿਆ, 8 ਹੋ ਗਿਆ, 9 ਹੋ ਗਿਆ, 10 ਹੋ ਗਿਆ। 11 ਦਾ ਰੂਲ ਦੇਖੋ ਰਾਜੇ। 11 ਦਾ, 11 ਦਾ ਟਾਂਕ ਸਥਾਨ ਤੇ ਬੈਠੇ ਅੰਕ ਮਾਈਨਸ, ਤਾਂ ਸਮਝੋ ਜੀ, ਕੋਈ ਗੱਲ ਨਹੀਂ, ਸਬਰ ਕਰ ਲਿਓ ਜੀ। ਟਾਂਕ ਸਥਾਨ ਤੇ ਬੈਠੇ ਅੰਕਾਂ ਦਾ ਜੋੜ ਮਾਈਨਸ ਜਿਸਤ ਸਥਾਨ ਤੇ ਬੈਠੇ ਅੰਕਾਂ ਦਾ ਜੋੜ, ਜਿਸਤ ਸਥਾਨ ਤੇ ਬੈਠੇ ਅੰਕਾਂ ਦਾ ਜੋੜ, ਸਥਾਨ ਤੇ ਬੈਠੇ ਅੰਕਾਂ ਦਾ ਜੋੜ, ਅੰਕਾਂ ਦਾ ਜੋੜ ਬਰਾਬਰ ਹੋਵੇ 0 ਜਾਂ 11 ਦਾ ਗੁਣਜ। ਲਓ ਰਾਜੀ, ਜਿਹਨੂੰ ਨਹੀਂ ਸਮਝਿਆ ਕੋਈ ਗੱਲ ਨਹੀਂ, ਪ੍ਰੈਕਟੀਕਲੀ ਕਰਕੇ ਦੇਖਾਂਗੇ ਆਪਾਂ। ਸੰਖਿਆ ਲਿਖ ਲਓ 3 8 6 4 3 1। ਆ ਲਿਖ ਲਿਆ, ਲਿਖ ਲਿਆ ਨਾ? ਚਲੋ ਰਾਜੇ, ਮੈਂ ਨਾ ਇਹਨਾਂ ਨੂੰ ਸਥਾਨ ਦਿੰਨਾ, ਪਿੱਛੋਂ ਲੱਗੋ, ਪਿੱਛੋਂ। ਇਹ ਪਹਿਲਾ ਸਥਾਨ ਹੈ, ਆ ਦੂਜਾ, ਆ ਤੀਜਾ, ਆ ਚੌਥਾ, ਆ ਪੰਜਵਾਂ, ਆ ਛੇਵਾਂ। ਰਾਜੇ ਟਾਂਕ ਸਥਾਨ ਕਿਹੜੇ ਹੋਏ? ਆ 1, 3 ਤੇ 5, ਇਹ ਟਾਂਕ ਸਥਾਨ ਹੋ ਗਏ ਨਾ। ਹੁਣ ਇਹਨਾਂ ਦਾ ਜੋੜ ਕਰਕੇ ਦੇਖੋ, 1 4 9, ਇਹਨਾਂ ਦਾ ਜੋੜ ਕਰਕੇ ਦੇਖੋ ਕਿੰਨਾ ਬਣ ਗਿਆ ਰਾਜੇ? 9 ਤੇ 1 10 ਤੇ 4 14, 14। ਹੁਣ ਜਿਸ ਸਥਾਨ, ਆ ਜਿਸ ਸਥਾਨ ਹੈ ਰਾਜੇ 2 4 6, 3 ਤੇ 6 9, 3 ਤੇ 6 9, 9 ਤੇ 3 12। ਜੋੜ ਕਰਕੇ ਦੇਖੋ ਰਾਜੇ, 3 6 3, ਜੋੜ ਕਿੰਨਾ ਬਣੀ ਜਾਂਦਾ? 12। ਰਾਜੇ 14 ਚੋਂ 12 ਘਟਾਓ, ਕਿੰਨਾ ਬਚਿਆ ਆਪਣੇ ਕੋਲ? 2। ਕਿੰਨਾ ਬਚਿਆ? 2। ਇੱਥੇ ਰਾਜੇ 2 ਨਹੀਂ ਆਉਣਾ ਚਾਹੀਦਾ, ਜਾਂ ਤਾਂ ਆ ਜਾਂਦਾ 0, 14 ਚੋਂ 14 ਘਟ ਜਾਂਦੇ, ਜਾਂ 11, 22, 33, 44, 11 ਦਾ ਗੁਣਜ ਆ ਜਾਂਦਾ, ਫਿਰ ਇਹ ਸੰਖਿਆ 11 ਦੇ ਪਹਾੜੇ ਤੇ ਵੰਡੀ ਜਾਣੀ ਸੀ। ਸਮਝ ਆ ਗਈ ਗੱਲ? ਇੱਕ ਵਾਰੀ ਹੋਰ ਚੈੱਕ ਕਰੋ, ਮੈਂ ਇੱਕ ਵਾਰੀ ਹੋਰ ਦਿਖਾਉਣਾ ਚਾਹੁੰਦਾ ਤੁਹਾਨੂੰ। ਚਲੋ ਦੇਖੋ ਰਾਜੇ, 3 5 5 3 6 6 ਆ ਲਿਖਿਆ ਆ ਗਿਆ ਰਾਜੇ, ਠੀਕ ਹੈ। ਇਹ 11 ਦੇ ਪਹਾੜੇ ਤੇ ਆਉਂਦਾ, ਜੋੜ ਕਰਕੇ ਦੇਖਦੇ ਰਾਜੇ, 1 ਤੇ 3 ਆ ਇਹਨੂੰ ਦੇਖੋ ਰਾਜੇ, ਆ ਟਾਂਕ ਸਥਾਨ ਹੈ, ਪਿੱਛੋਂ ਲੱਗਣਾ, ਇੱਕ ਇੱਕ ਅੰਕ ਛੱਡਦੇ ਜਾਓ। 6 3 5, ਜੋੜ ਕਿੰਨਾ ਬਣੀ ਜਾਂਦਾ ਵੀ? 6 ਤੇ 3 9 5 14। ਚਲੋ ਰਾਜੇ, 6 5 3, 6 5 3, ਜੋੜ ਕਿੰਨਾ ਬਣਦਾ ਕਿ 14। 14 ਚੋਂ 14 ਘਟਾਏ ਰਾਜੇ 0। ਇਹ ਸੰਖਿਆ 11 ਦੇ ਪਹਾੜੇ ਤੇ ਆਊਗੀ, ਜਾਂ ਤਾਂ ਇੱਥੇ 0 ਆਉਣਾ ਚਾਹੀਦਾ ਸੀ ਜਾਂ 11 ਦਾ ਮਲਟੀਪਲ ਆਉਣਾ ਚਾਹੀਦਾ ਸੀ। ਸੋ ਇਹ ਸੀ ਰਾਜੇ ਅੱਜ ਦਾ ਡਿਵੀਜ਼ੀਬਿਲਿਟੀ ਰੂਲ ਦਾ ਟੌਪਿਕ। ਜੇ ਤੁਸੀਂ navodya ਦੀ ਤਿਆਰੀ ਕਰੀ ਜਾਂਦੇ ਹੋ ਮੇਰਾ ਸ਼ੇਰ, ਦੱਬ ਕੇ ਕਰੋ, ਖਿੱਚ ਕੇ ਕਰੋ, ਧਮਾਲਾਂ ਪੈਣੀਆਂ ਚਾਹੀਦੀਆਂ ਰਾਜੇ। ਜੇ ਕੁਝ ਨਹੀਂ ਸਮਝ ਆਉਂਦਾ ਰਾਜੇ, ਤੁਹਾਡੇ ਕੋਲ ਜੋ ਵੀ ਵੱਡੇ ਬੈਠੇ ਆ, ਤੁਹਾਡੇ ਪੇਰੈਂਟਸ, ਮੰਮੀ ਪਾਪਾ, ਚਾਚਾ ਤਾਇਆ, ਭੈਣ ਭਰਾ, ਜੋ ਵੀ ਹੈ, ਜਿਸ ਦੀ ਵੀ ਸਹਾਇਤਾ ਲੈ ਸਕਦੇ ਹੋ, ਸਿੱਖੋ, ਪੜ੍ਹੋ ਤੇ ਆਪਣੇ ਜਿਹੜੇ ਸੰਕਲਪ ਨੇ mathematics ਦੇ ਹੋਰ ਵਧੀਆ ਸਿੱਖਦੇ ਜਾਓ ਰਾਜੇ। ਤੇ ਮੇਰੀ ਗੁਜ਼ਾਰਿਸ਼ ਹੈ ਟੀਚਰ ਸਾਹਿਬਾਨਸ ਨੂੰ, ਪੇਰੈਂਟਸ ਨੂੰ ਤੇ ਵੱਡੇ ਭੈਣ ਭਰਾਵਾਂ ਨੂੰ, ਬੱਚਿਆਂ ਦੀ navodya ਚ ਸਿਲੈਕਸ਼ਨ ਆਪਾਂ ਕਰਾਉਣੀ ਹੈ, ਮਤਲਬ ਕਰਾਉਣੀ ਹੈ ਤੇ ਕਰਾ ਕੇ ਹੀ ਛੱਡਣੀ ਹੈ। ਤੁਹਾਡਾ ਸਾਥ ਚਾਹੀਦਾ ਰਾਜੇ, ਵੱਧ ਤੋਂ ਵੱਧ ਸਿਲੈਕਸ਼ਨ ਆਪਾਂ ਦੇਣੀ ਹੈ ਰਾਜੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਬਹੁਤ ਸ਼ੁਕਰਾਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।